ਅੱਜ ਸਾਡੀ ਪੁਲਿਸ ਪਾਰਟੀ ਗੋਲਡਨ ਗੇਟ ਮੌਜੂਦ ਸੀ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਆ ਸਾਨੂੰ ਵੀ ਤਿੰਨ ਬੰਦੇ ਆ ਇੱਕ ਗੱਡੀ ਆ ਰਾਜਸਥਾਨ ਨੰਬਰ ਦੀ I21 I20 ਗੱਡੀ ਆ ਉਹਦੇ ਵਿੱਚ ਨਸ਼ਾ ਸਪਲਾਈ ਕਰਨ ਲਈ ਕਮਰ ਪੈਲਸ ਕਮਰ ਫਾਰਮ ਜਿਹੜਾ ਆ ਉਹਦੇ ਸਾਹਮਣੇ ਖੜੇ ਆ ਉਹਨਾਂ ਤੇ ਇੱਕ ਦਾ ਨਾਮ ਸਾਨੂੰ ਸਾਹਿਲ ਗਿੱਲ ਦੂਜੇ ਦਾ ਨਾਮ ਗੈਬਰੀਅਲ ਤੇ ਤੀਜੇ ਦਾ ਗੋਪੀ ਪਾਸੀ ਮਲਾ ਤੇ ਇਹ ਜਿਹੜੇ ਦੋ ਪਹਿਲੇ ਆ ਉਹ ਗਮਟਾਲੇ ਦੇ ਆ ਜੇ ਇੱਥੇ ਖੜੇ ਨਸ਼ੇ ਸਪਲਾਈ ਕਰਨ ਲਈ ਖੜੇ ਆ ਜੇ ਇਹਨਾਂ ਤੇ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦੇ ਆ ਜਿਹੜੀ ਸਾਡੀ ਪੁਲਿਸ ਪਾਰਟੀ ਆ ਕੇ ਇੱਥੇ ਰੇਡ ਕੀਤਾ ਤੇ ਮੌਕੇ ਤੇ ਜਿਹੜਾ ਜਿਹੜਾ ਕਾਰ ਚੱਲ ਕੇ ਆ ਉਹ ਆਪਣੀ ਗੱਡੀ ਭਜਾ ਕੇ ਲੈ ਗਿਆ ਜਿਹੜਾ ਗੱਡੀ ਦੇ ਵਿੱਚ ਬੈਠਾ ਹੈ ਜਿਹੜੇ ਬਾਹਰ ਦੋ ਬੰਦੇ ਖੜੇ ਸੀਗੇ ਉਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ ਜਿਨ੍ਹਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਦੇ ਕੋਲੋਂ 400 ਗ੍ਰਾਮ ਸਾਹਲ ਤੋਂ ਤੇ 300 ਗ੍ਰਾਮ ਜਿਹੜੀ ਆ ਗੈਬਰੀਅਲ ਤੋਂ ਹੈਰੋਇਨ ਬਰਾਮਦ ਹੋਈ ਆ ਕੁੱਲ 700 ਗ੍ਰਾਮ ਇਹਨਾਂ ਤੋਂ ਹੈਰੋਇਨ ਬਰਾਮਦ ਹੋਈ ਆ ਇਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਲਿਖ ਕੇ ਮੁਕੱਦਮਾ ਦਰਜ ਕਰਨ ਲਈ ਇਹ ਮਹਲਈ ਭੇਜਿਆ ਹੈ ਜਦੋਂ ਮੁਕੱਦਮਾ ਦਰਜ ਹੋ ਕੇ ਆ ਜਾਂਦਾ ਤਾਂ ਅਗਲੀ ਤਫਤੀਸ਼ ਅਮਲ ਵਿੱਚ ਲਿਆ ਕੇ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਕੀਤੀ ਜਾਵੇਗੀ ਕੱਲੂ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ